ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਲਾਮ ਅਰਜ਼ ਕਬੂਲ ਕਰਨੀ। ਅਜ ਤੁਹਾਨੂੰ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਜਿਹੜੇ ਬੱਚੇ ਕ੍ਰਿਕਟ ਖੇਡਦੇ ਆ, ਉਹ ਵਿਖਾਉਣੇ ਆ। ਬਾਲ ਪਾਈ ਔਰ ਵਾਈਡ ਹੋ ਗਈ ਬਾਲ ਇਹ। ਔਰ ਥੋੜ੍ਹੀ ਜਿਹੀ ਇਹਨਾਂ ਦੇ ਵਿੱਚ ਤੂੰ ਤੂੰ ਮੈਂ ਮੈਂ ਹੁੰਦੀ ਹੋਈ ਔਰ ਬਾਅਦ ਦੇ ਵਿੱਚ ਜਿਹੜੀ ਬਾਲ ਹੈ ਵਾਈਡ ਡਿਕਲੇਅਰ ਕਰਤੀ ਅੰਪਾਇਰ ਨੇ। ਔਰ ਇਸੇ ਤਰ੍ਹਾਂ ਹੀ ਜਿਹੜੀ ਨੈਕਸਟ ਬਾਲ ਖੇਡ, ਹੈਲੋ, ਬੋਲਰ ਤਿਆਰ ਆ ਔਰ ਬੈਟਸਮੈਨ ਖੇਡਣ ਲਈ ਤਿਆਰ ਔਰ ਕੱਟ ਲਾਇਆ और इधर पीछे चली गई बॉल। कोई फील्डर वहाँ मौजूद नहीं है कि दौड़ के जा रहे हैं। ਔਰ ਥੋੜ੍ਹੀ ਬਹੁਤੀ ਆਹ ਪਬਲਿਕ ਜਿਹੜੀ ਆ, ਕੁਝ ਮੈਚ ਵੇਖਦੀ ਹੈ, ਕੁਝ ਇੱਥੇ ਜਿਹੜੇ ਭੈਣ ਭਰਾ ਨੇ ਕੋਈ ਆਪਣੇ ਬੱਕਰੀਆਂ ਵੀ ਚਾਰ ਰਹੇ ਆ ਔਰ ਬੱਚੇ ਠਿਠੋਲੀਆਂ ਕਰਦੇ ਪਿਆਰ ਸਹਿਤ। ਔਰ ਬੜਾ ਹੀ ਵਧੀਆ ਜਿਹੜਾ ਪਸ ਮੰਜ਼ਰ ਹੁੰਦਾ ਪਿੰਡਾਂ ਦੇ ਬੱਚਿਆਂ ਦਾ ਖੇਡਣ ਦਾ। ਔਰ ਚੱਲ ਓਏ, ਹੈਲੋ, ਸੁੱਟ ਬਾਲ ਉਧਰ। ਥੋੜ੍ਹੀ ਜਿਹੀ ਤੁਹਾਨੂੰ ਪਤਾ ਪਿੰਡਾਂ ਵਿੱਚ ਜਦੋਂ ਮੈਚ ਖੇਡਦੇ ਆ ਤੇ ਬੱਚੇ ਜਿਹੜੇ ਆ ਨਾ, ਇਹਨਾਂ ਦੇ ਵਿੱਚ ਅਕਸਰ ਹੀ ਜਿਹੜੀ ਥੋੜ੍ਹੀ ਜਿਹੀ ਆਪਣੀ ਨਿੱਕੀ ਮੋਟੀ ਤੂੰ ਤੂੰ ਮੈਂ ਹੋ ਜਾਂਦੀ ਕਈ ਵਾਰੀ, ਪਰ ਬਾਅਦ ਵਿੱਚ ਸਮਝਾ ਦਿੱਤਾ ਜਾਂਦਾ ਇਹਨਾਂ ਨੂੰ ਪਿਆਰ ਨਾਲ। ਔਰ ਪਰ ਇਹ ਥੋੜ੍ਹੀ ਜਿਹੀ ਕਿਸੇ ਨੇ ਨਾੜ ਨੂੰ ਅੱਗ ਲਾਈ ਆ, ਉਹ ਥੋੜ੍ਹੀ ਦੂਰ ਆ, ਪਰ ਇਹ ਬੱਚੇ ਇੱਧਰ ਹੀ ਖੇਡ ਰਹੇ ਆ, ਕੋਈ ਗੱਲ ਨਹੀਂ। ਔਰ ਬਾਲ ਪਾਈ ਔਰ ਕੱਟ ਲਾਇਆ और पीछे चली गई बॉल, टप्पा खाती हुई और पकड़ी और उसको थ्रो किया और फील्डर के हाथ में नहीं गई बॉल, उसको पकड़ते हुए। ਔਰ ਇਸੇ ਤਰ੍ਹਾਂ ਹੀ ਜਿਹੜਾ ਹੋਰ ਨੈਕਸਟ ਬੈਟਸਮੈਨ ਉਹੀ ਆ ਔਰ ਨਵਾਂ ਫੇਰ ਬੋਲਰ ਆ ਰਿਹਾ। ਔਰ ਬੱਕਰੀ ਵਿੱਚ ਆ ਗਈ ਛੋਟੀ ਜਿਹੀ, ਇੱਕ ਬੱਚਾ ਆ ਗਿਆ ਪਿੱਚ ਦੇ ਔਰ ਉਹਨੂੰ ਆਸੇ ਪਾਸੇ ਕਰਦੇ ਹੋਏ ਔਰ ਇੱਧਰ ਉੱਧਰ ਦੌੜਦੇ ਹੋਏ ਬੱਚੇ। ਔਰ ਬਾਲ ਪਾਈ ਔਰ ਵਾਈਡ ਹੋ ਗਈ ਏ। ਔਰ ਤੁਹਾਨੂੰ ਦੂਸਰੇ ਐਂਗਲ ਤੋਂ ਜਿਹੜਾ ਮੈਚ ਵਿਖਾਉਣੇ ਹੁਣ ਥੋੜ੍ਹਾ ਜਿਹਾ ਦੂਸਰੀ ਸਾਈਡ ਤੋਂ ਜਾ ਕੇ ਜਿਹੜੀ ਵੀਡੀਓ ਆਪਾਂ ਬਣਾਉਣੇ ਆ। ਬੱਚੇ ਜਿਹੜੇ ਆ ਨਾ, ਜਦੋਂ ਖੇਡਦੇ ਖੇਡਦੇ ਕਈ ਬੱਕਰੀਆਂ ਨੂੰ ਲੱਗ ਗਏ। ਔਰ ਇਸ ਤਰ੍ਹਾਂ ਜਿਹੜਾ ਇਹ ਖੇਡਦੇ ਘੱਟ ਤੇ ਥੋੜ੍ਹਾ ਜਿਹਾ ਰੌਲਾ ਪਿੰਡਾਂ ਦੇ ਬੱਚੇ ਜ਼ਿਆਦਾ ਹੀ ਪਾਉਂਦੇ ਨੇ, ਤੁਹਾਨੂੰ ਪਤਾ ਵਾ। ਔਰ ਕੱਟ ਮਾਰਿਆ ਔਰ what a beautiful six! ਆ ਗਈ ਬਾਲ ਪਰੇ ਨਿਕਲਦੀ ਹੋਈ ਦੂਸਰੀ ਪੈਲੀ में। और इस तरह बहुत अच्छा कट लाया और कोई उस फील्डर उसको पकड़ने के लिए गया और इतना ही आज काफ़ी। और ये ਪਿੰਡਾਂ की क्रिकेट है जी, जहाँ पे ऐसा ही चलता। ਓਕੇ ਬਾਏ, thank you ਸਾਰਿਆਂ ਨੂੰ।